ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦਹੇਜ ਪ੍ਰਤਾੜਨਾ ਦੇ ਚਲਦੇ ਕਈ ਵਾਰ ਦੇਖਣ ਨੂੰ ਮਿਲਿਆ ਹੈ ਕਿ ਲੜਕੀਆਂ ਦਹੇਜ ਦੇ ਲੋਭੀਆਂ ਦੀ ਮੰਗ ਪੂਰੀ ਨਾ ਕਰਦੇ ਹੋਏ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀਆਂ ਨੇ ਜਾਂ ਫਿਰ ਮਾਰ ਦਿੱਤੀਆਂ ਜਾਂਦੀਆਂ ਨੇ। ਇਦਾਂ ਦਾ ਹੀ ਇੱਕ ਮਾਮਲਾ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਨਾਜੋਵਾਲ ਵਿਖੇ ਸਾਹਮਣੇ ਆਇਆ। ਦੱਸ ਦਈਏ ਕਿ ਜਿੱਥੇ ਵਿਆਹੁਤਾ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਅਤੇ ਜਦੋਂ ਉਸ ਦੇ ਪੇਕੇ ਪਰਿਵਾਰ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇਸ ਦੀ ਮੌਤ ਦਾ ਕਾਰਨ ਮ੍ਰਿਤਕ ਦੇ ਸਹੁਰੇ ਪਰਿਵਾਰ ਨੂੰ ਠਹਿਰਾਇਆ। ਉਹਨਾਂ ਨੇ ਆਰੋਪ ਲਗਾਏ ਹਨ ਕਿ ਸਹੁਰੇ ਪਰਿਵਾਰ ਨੇ ਹੀ ਉਸ ਦਾ ਕਤਲ ਕੀਤਾ ਅਤੇ ਫਿਰ ਪੱਖੇ ਨਾਲ ਲਟਕਾ ਦਿੱਤਾ, ਕਿਉਂਕਿ ਉਹ ਪਿਛਲੇ ਲੰਬੇ ਸਮੇਂ ਤੋਂ ਦਾਜ ਦੀ ਮੰਗ ਕਰਦੇ ਆ ਰਹੇ ਸਨ ਅਤੇ ਹੁਣ ਉਹਨਾਂ ਨੇ ਵੀ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਮ੍ਰਿਤਕ ਦੇ ਭਰਾ ਦੇ ਬਿਆਨ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਸਹੁਰੇ ਪਰਿਵਾਰ ਦੇ ਤਿੰਨ ਲੋਕਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਸਾਡੀ ਧੀ ਨੇ ਦਰਵਾਜ਼ਾ ਬੰਦ ਕਰ ਲਿਆ ਅਤੇ ਉਹ ਦਰਵਾਜ਼ਾ ਨਹੀਂ ਖੋਲ੍ਹ ਰਹੀ। ਉਹਨਾਂ ਕਿਹਾ ਕਿ ਜਦ ਅਸੀਂ ਕੁੜੀ ਦੇ ਸਹੁਰੇ ਪਰਿਵਾਰ ਆ ਕੇ ਦੇਖਿਆ ਤਾਂ ਉਸ ਦੀ ਲਾਸ਼ ਕਮਰੇ 'ਚ ਲਟਕ ਰਹੀ ਸੀ, ਜਿਸ ਨੂੰ ਵੇਖ ਕੇ ਲੱਗਦਾ ਸੀ ਕਿ ਉਸ ਨੂੰ ਮਾਰ ਕੇ ਟੰਗਿਆ ਗਿਆ। ਉਹਨਾਂ ਦੱਸਿਆ ਕਿ ਅਕਸਰ ਕੁੜੀ ਦਾ ਸਹੁਰਾ ਪਰਿਵਾਰ ਦਹੇਜ ਦੀ ਮੰਗ ਕਰਦਾ ਸੀ ਅਤੇ ਕੁੜੀ ਨਾਲ ਮਾਰਕੁੱਟ ਕਰਦਾ ਸੀ। ਇਸ ਮੌਕੇ ਉਹਨਾਂ ਪੁਲਿਸ ਨੂੰ ਅਪੀਲ ਕਰਦੇ ਕਿਹਾ ਕਿ ਆਰੋਪੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਬਮਿਆਲ।
ਮੇਰੀ ਡਿਊਟੀ ਇੱਥੇ ਵਾ, ਮੈਂ ਤਾਂ ਨੂੰ ਕਿਹਾ ਵੀ ਚੋਰੀ ਕਰ ਦਿੱਤੀ ਨਾ। ਮੈਂ ਭਰਾ ਪਾਓ ਪਾਓ ਵੀ ਨਾ ਦਬਾਓ। ਹਾਂ ਚਾਚਾ।
ਪ੍ਰੋਬਲਮ ਸਿਸਟਰ ਦੀ, ਸਿਸਟਰ ਦਾ ਮਰਡਰ ਕਰਤਾ ਉਹਦੇ ਸਹੁਰਿਆਂ ਨੇ। ਤੇ ਜਦੋਂ ਅਸੀਂ ਘਰ ਸੀਗੇ, ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ, ਤੇ ਬਾਅਦ ਚ ਥੋੜੀ ਦੇਰ ਫੋਨ ਆਇਆ, ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹਨੇ ਫਾਹਾ ਲੈ ਲਿਆ ਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਬੈਕ, ਮੈਂ ਕਿਹਾ ਤੁਸੀਂ ਜੇਕਰ ਉਹਨੇ ਉਹ ਫਾਹਾ ਲਿਆ, ਤੁਸੀਂ ਹਸਪੀਟਲ ਲੈ ਕੁਛ ਵੀ ਜਾਓ, ਕਹਿੰਦੇ ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੁਬਾਰਾ ਬੈਕ ਕਾਲ ਕੀਤੀ, ਫਿਰ ਉਹਨਾਂ ਨੇ ਬੋਲਿਆ ਕਿ ਉਹ ਪੂਰੀ ਹੋ ਗਈ ਹੈ। ਜਦੋਂ ਆਪਾਂ ਉੱਥੇ ਗਏ ਤਾਂ ਦਰਵਾਜ਼ਾ ਖੁੱਲਿਆ ਸੀਗਾ, ਭੇੜਿਆ ਹੋਇਆ ਸੀ, ਖੋਲਿਆ ਤੇ ਅੱਗੇ ਉਹ ਮਤਲਬ ਉੱਤੇ ਹੈਂਗ ਹੋਈ ਹੋਈ ਸੀਗੀ, ਹੈਂਗਿੰਗ ਤੇ ਉਹਦੇ ਵਿੱਚ ਸੀਗੀ। ਤੇ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਗਾ ਕਿ ਉਹਨਾਂ ਨੇ ਮਾਰਿਆ ਹੋਇਆ ਸੀਗਾ, ਕਿਉਂਕਿ ਜਿੱਦਾਂ ਅਲਮੀਰਾ ਤੋਂ ਪੱਖੇ ਨੂੰ ਰੱਸੀ ਬੰਨੀ ਹੋਈ ਸੀਗੀ ਜਾਂ ਉਹਨੂੰ ਲਟਕਾਇਆ ਸੀ, ਜਦ ਕਿ ਉਹਦੀ ਹਾਈਟ ਜਿਹੜੀ ਪੱਖੇ ਤੱਕ ਸੀ ਕਾਫੀ ਹਾਈ ਸੀ, ਉਹ ਖੁਦ ਇਹ ਕੰਮ ਨਹੀਂ ਕਰ ਸਕਦੀ, ਘੱਟੋ ਘੱਟ 6 ਫੁੱਟ ਦਾ ਬੰਦਾ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ ਸੀ?
ਅਸੀਂ ਨੰਡਾਲੇ ਤੋਂ ਆ। ਸਾਡਾ ਸਿਸਟਰ ਨਾਜੋਵਾਲ ਰਹਿੰਦੇ, ਨਾਜੋਵਾਲ ਦੇ ਲਾਗੇ, ਕਾਣਵਾ ਲਾਗੇ, ਪਰਮਾਨੰਦ ਲਾਗੇ।
ਕੀ ਰੀਜ਼ਨ ਲੱਗਦਾ ਕਿ ਕਿਉਂ ਉਹਨਾਂ ਨੇ ਏਦਾਂ ਕੀਤਾ?
ਵਿੱਚ ਉਹਨੂੰ ਕੁੱਟਮਾਰ ਵੀ ਕਰਦਾ ਸੀ ਤੇ ਜਾਣੀ ਕਿ ਗੱਲ ਨਹੀਂ ਮੰਨਣੀ, ਆਪਣੀ ਮਰਜ਼ੀਆਂ ਕਰਨੀਆਂ ਤੇ ਕੋਈ ਕਦੀ ਕਹੀ ਜਾਣਾ ਕਿ ਤੁਸੀਂ ਸਾਨੂੰ ਘੱਟ, ਮੇਰੀ ਮਦਰ ਨੂੰ ਤੁਸੀਂ ਸੈੱਟ ਨਹੀਂ ਪਾਇਆ, ਆਹ ਸਾਰੀਆਂ ਚੀਜ਼ਾਂ। ਨਹੀਂ ਨਹੀਂ ਭਾਈ ਜੀ, ਆਰੋਪੀ ਨੇ ਮੁੰਡਾ ਫਰਾਰ ਹੈ, ਕੱਲ 2 ਵਜੇ ਦਾ ਫਰਾਰ ਹੈ। ਜਾਣੀ ਕਿ ਉਸ ਤੋਂ ਬਾਅਦ ਹੀ ਜਦ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਹੀ ਫਰਾਰ ਹੋ ਗਿਆ। ਤੇ ਉਹਦੇ ਘਰ ਦੇ ਬੋਲਦਾ ਕਿ ਉਹਦੀ ਫਲਾਈਟ ਸੀ, ਉਹ ਚੱਲ ਸਾਨੂੰ 1 ਵਜੇ ਕਿਹਾ, ਪੁਲਿਸ ਨੂੰ 2 ਵਜੇ ਕਿਹਾ ਕਿ ਚੱਲ ਗਿਆ, ਉਹਦੀ ਫਲਾਈਟ ਆ। ਤੇ ਅੱਜ ਉਹਦੀ ਮਦਰ ਨੂੰ ਅਰੈਸਟ ਕਰਨਾ ਸੀ, ਉਹਦੀ ਮਦਰ ਵੀ ਫਰਾਰ ਆ। ਉਹਨਾਂ ਦੇ ਆਪਸ 'ਚ ਬਿਆਨ ਨਹੀਂ ਰਲਦੇ ਪਏ। ਮਦਰ ਵੀ ਚਲ ਗਈ ਉਹਦੇ ਕਿਤੇ। ਬੰਦ ਹੋਇਆ ਉਹਦੇ ਲਈ ਨੇਪਾਲ ਕਿਤੇ ਵੀ ਥਰੂ ਜਾ ਸਕਦਾ ਉਹ ਬਾਹਰ। ਤੇ ਅਸੀਂ ਬਸ ਇਹੀ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ, ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਦੀ ਮਾਂ ਨੂੰ ਅਰੈਸਟ ਕੀਤਾ ਜਾਵੇ ਜਿਹੜੇ ਇਹਦੇ ਦੋਸ਼ੀ ਆ। ਜੇ ਉਹ ਦੋਸ਼ੀ ਨਾ ਹੁੰਦੇ ਤਾਂ ਭੱਜਦੇ ਨਾ, ਤੇ ਜੇ ਦੋਸ਼ੀ ਆ ਤਾਂ ਫਿਰ ਤਾਂ ਹੀ ਇਹ ਭੱਜ ਰਹੇ ਆ ਤੇ ਪੇਸ਼ੀ ਨਹੀਂ ਕਰ ਰਹੇ, ਪੇਸ਼ ਨਹੀਂ ਹੋ ਰਹੇ। ਪੁਲਿਸ ਵਧੀਆ ਕੰਮ ਕਰਦੀ, ਪਰ ਜਦੋਂ ਕੋਈ ਫੜ ਹੀ ਨਹੀਂ ਹੋ ਰਿਹਾ ਤਾਂ ਉਹਦੇ ਤੇ ਅਸੀਂ ਕੀ ਕਰ ਸਕਦੇ ਹਾਂ?
ਸਾਹਮਣੇ ਆਇਆ ਸਰ, ਕੀ ਗੱਲ ਕੀ ਕਰਨਾ ਚਾਹੀਦਾ?
ਕੱਲ ਬਾਅਦ ਦੁਪਹਿਰ ਕੋਈ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਪਿੰਡ ਨਾਜੋਵਾਲ ਵਿੱਚ ਕੋਈ ਲੜਕੀ ਜਿਹੜੀ ਹੈਗੀ ਆ, ਉਹਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਆਪਣਾ ਪੱਖੇ ਨਾਲ ਫਾਹਾ ਲੈ ਕੇ ਤੇ ਸੁਸਾਈਡ ਕਰ ਲਈ, ਜਿਹਦੇ ਸੰਬੰਧ ਵਿੱਚ ਮੇਰੀ ਪੁਲਿਸ ਪਾਰਟੀ ਮੌਕੇ ਤੇ ਜਾ ਕੇ ਸਾਰਾ ਉਹ ਮੁਆਇਨਾ ਕਰਕੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ, ਤੇ ਲੜਕੀ ਜਿਹੜੀ ਹੈਗੀ ਆ ਉਹਦਾ ਨਾਮ ਨੇਹਾ ਚੇਤਕ ਹੈ। ਉਹਦਾ ਪਿੰਡ ਪੇਕਾ ਪਰਿਵਾਰ ਦਾ ਜਿਹੜਾ ਵਾ ਪਿੰਡ ਨਡਾਲਾ ਪੁਰਾਣਾ ਸ਼ਾਲਾ ਵਿੱਚ ਰਹਿੰਦਾ ਹੈ। ਤੇ ਉਹ ਲੜਕੀ ਦਾ ਜਿਹੜਾ ਭਰਾ ਗੁਲਸ਼ਨ ਸਿੰਘ ਹੈ, ਉਹਨੇ ਸਾਨੂੰ ਸਟੇਟਮੈਂਟ ਜਿਹੜੀ ਆ ਕੱਲ ਸ਼ਾਮ ਨੂੰ ਦਰਜ ਕਰਾਈ ਹੈ। ਉਹਦੇ ਆਧਾਰ ਦੇ ਉੱਤੇ ਆਪਾਂ ਜਿਹੜੀ ਆ ਧਾਰਾ 108, ਧਾਰਾ 3 ਕਲਾਜ਼ 5 BNS ਦੇ ਤਹਿਤ FIR ਦਰਜ ਕਰਕੇ ਤੇ ਉਹਦੇ ਸਬੰਧ ਵਿੱਚ ਉਹਨਾਂ ਨੇ ਤਿੰਨਾਂ ਜਾਣਿਆਂ ਦਾ ਨਾਮ ਲਿਖਾਇਆ ਸੀ। ਇੱਕ ਲੜਕਾ ਜਿਹੜਾ ਵਰਿੰਦਰ ਆ, ਲੜਕੀ ਦੇ ਦਾ ਕੁੜੀ ਦੇ ਘਰ ਵਾਲਾ, ਤੇ ਉਹਦਾ ਨਰਿੰਦਰ ਸਹੁਰਾ ਤੇ ਸੋਨਮ ਜਿਹੜੀ ਉਹਦੀ ਸੱਸ ਹੈ, ਉਹਨਾਂ ਦੇ ਖਿਲਾਫ FIR ਦਰਜ ਕਰਾਈ ਹੈ। FIR ਦਰਜ ਕਰਕੇ ਦੌਰਾਨੇ ਤਫਤੀਸ਼ ਜਿਹੜਾ ਵਾ ਲੜਕੀ ਦਾ ਜਿਹੜਾ ਸਹੁਰਾ ਵਾ ਨਰਿੰਦਰ, ਉਹਨੂੰ ਅਰੈਸਟ ਕਰ ਲਿਆ। ਜਿਹੜੇ ਦੋਨਾਂ ਦੀ ਜਿਹੜੀ ਭਾਲ ਜਾਰੀ ਹੈ, ਇੱਕ ਉਹ ਮੁੰਡੇ ਵਰਿੰਦਰ ਦੀ ਤੇ ਉਹਦੀ ਸੱਸ ਸੋਨਮ ਦੀ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਮੁਕੰਮਲ ਕਰਾਂਗੇ। ਜਿਹੜਾ ਪੀੜਤ ਪਰਿਵਾਰ ਆ, ਉਹਨੂੰ ਇਨਸਾਫ ਦਿਵਾਵਾਂਗੇ।
ਸਰ, ਇਹਦੀ ਮੈਰਿਜ ਕਿੰਨੇ ਚਿਰ ਹੋਇਆ ਜੀ?
ਕੋਈ 2 ਕੁ ਮਹੀਨੇ ਹੋਏ ਜੀ ਇਹਦੀ ਮੈਰਿਜ ਨੂੰ ਤੇ ਮੁੰਡਾ ਮੈਰਿਜ ਕਰਾਉਣ ਵਾਸਤੇ ਆਇਆ। ਇਹ ਮੁੰਡਾ ਬਾਹਰ ਪੜ੍ਹਦਾ ਸੀ ਕੈਨੇਡਾ 'ਚ, ਵਿਦੇਸ਼ ਤੋਂ ਹੀ ਆਇਆ ਸੀਗਾ ਤੇ ਇਸੇ ਦੌਰਾਨ ਹੀ ਕੋਈ ਇਹਨਾਂ ਦੀ ਗੱਲਬਾਤ ਹੋਈ ਆ ਤੇ ਇਹ ਬਿਆਨਾਂ ਵਿੱਚ ਲਿਖਾਇਆ ਕਿ ਇਹ ਇਹਨੂੰ ਤੰਗ ਪਰੇਸ਼ਾਨ ਕਰਦੇ ਤਿੰਨ ਜਾਣੇ, ਉਹਨਾਂ ਤੋਂ ਤੰਗ ਆ ਕੇ ਇਹਨੇ ਆਪਣੀ ਜਿਹੜੀ ਜੀਵਨ ਲੀਲਾ ਪੱਖੇ ਨਾਲ ਜਿਹੜਾ ਫਾਹਾ ਲੈ ਕੇ ਸਮਾਪਤ ਕੀਤੀ ਹੈ ਤੇ ਉਹ ਤਫਤੀਸ਼ ਚੱਲ ਰਹੀ ਹੈ। ਬਾਕੀ ਅੱਜ ਆਪਾਂ ਉਹ ਲੜਕੀ ਦਾ ਜਿਹੜਾ ਪੋਸਟਮਾਰਟਮ ਆ ਬੋਰਡ ਆਫ ਡਾਕਟਰ ਤੋਂ ਕਰਾਇਆ ਵੀ ਜਿਹੜੀ ਪੋਸਟਮਾਰਟਮ ਤੋਂ ਬਾਅਦ ਦੇ ਉੱਤੇ ਕਾਜ਼ ਆਫ ਡੈਥ ਕੀ ਹੁੰਦੀ ਹੈ, ਉਹ ਵੀ ਤਫਤੀਸ਼ ਦੇ ਦੌਰਾਨ ਸਾਹਮਣੇ ਲਿਆਵਾਂਗੇ। Thank you.